ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਅੱਜ ਆਪਾਂ ਵਲੌਗ ਦੇ ਨਾਲ ਜੁੜ ਰਹੇ ਹਾਂ। ਅੱਜ ਆਪਾਂ ਬਣਾਵਾਂਗੇ ਕਚਾਲੂ, ਕਿਉਂਕਿ ਸਾਡੇ ਡੈਡੀ ਜੀ ਬਹੁਤ ਜ਼ਿਆਦਾ ਕਚਾਲੂ ਦੇ ਸ਼ੌਕੀਨ ਆ ਤੇ ਬੜੇ ਦਿਨਾਂ ਦਾ ਕਹਿਣ ਡੇ ਕਿ ਮੈਨੂੰ ਕਚਾਲੂ ਬਣਾ ਕੇ ਦਿਓ। ਤੇ ਅੱਜ ਆਪਾਂ ਬਣਾਉਣੇ ਆ ਕਚਾਲੂ ਤੇ ਨਾਲ ਆਪਾਂ ਕਰਾਂਗੇ ਕੀਰਤਨ ਦਾ ਰਿਆਜ਼ ਤੇ ਨਾਲ ਨਾਲ ਆਪਾਂ ਉਬਲਣੇ ਧਰੇ ਆ ਕਚਾਲੂ ਤੇ ਤੁਹਾਨੂੰ ਦਿਖਾਉਣੇ ਆ। ਤੇ ਆਪਣਾ ਹਾਰਮੋਨੀਅਮ ਵੀ ਆ ਗਿਆ ਵਾ, ਹਾਰਮੋਨੀਅਮ ਆਪਾਂ ਮੰਗਾ ਲਿਆ ਏ ਕਿਉਂਕਿ ਥੱਲੇ ਪਿਆ ਸੀ ਦਰਬਾਰ ਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਨਾਲੇ ਰਿਆਜ਼ ਤੇ ਨਾਲ ਹੀ ਆਪਾਂ ਕਚਾਲੂਆਂ ਦੀ ਤਿਆਰੀ ਕਰਾਂਗੇ। ਜੁੜੇ ਰਹੋ ਵਲੌਗ ਦੇ ਨਾਲ ਜੀ। ਕਿਉਂਕਿ ਪਹਿਲਾਂ ਇਰਾਦਾ ਸੀ ਕਿ ਚੱਲ ਘੜੀ ਰੱਬ ਰੱਬ ਕਰ ਲੈਂਦੇ ਜਾਂ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ ਹਾਂ, ਕਿਉਂਕਿ ਨਾਲ ਫਿਰ ਆਪਾਂ ਹੁਣ ਕਚਾਲੂ ਧਰਨੇ ਆ, ਧਰੇ ਆ, ਤੇ ਨਾਲ ਚੱਲ ਆਪਣਾ ਰਿਆਜ਼ ਹੋ ਜਾਊਗਾ। ਰਿਆਜ਼ ਦੇ ਵਿੱਚੋਂ ਤੇ ਉੱਠ ਵੀ ਸਕਦਾ ਬੰਦਾ ਤੇ ਪਾਠ ਕਰਕੇ ਬੰਦਾ ਉੱਠ ਨਹੀਂ ਸਕਦਾ। ਆਓ ਤੁਹਾਨੂੰ ਦਿਖਾਉਂਦੇ ਆਪਾਂ ਹੁਣ ਕਚਾਲੂ ਵੀ ਆਪਾਂ ਨਾਲ ਹੀ ਧਰੇ ਆ ਤੇ ਆਪਣੇ ਰਿੱਝਣ ਡਏ ਵੇਖੋ ਜੀ, ਕਿਉਂਕਿ ਪਹਿਲਾਂ ਉਬਲਦੇ ਸੀ ਤੇ ਆਪਾਂ ਫਿਰ ਉਬਲਣ ਨੂੰ ਥੋੜ੍ਹਾ ਜਿਹਾ ਫਰਕ ਪੈ ਗਿਆ। ਇਹਨਾਂ ਟਾਈਮ ਲੈਣਾ ਥੋੜ੍ਹਾ ਜਿਹਾ ਉਬਲਣ ਵਾਸਤੇ, ਨਾਲ ਹੀ ਉਬਲਣੇ ਆਪਾਂ ਰੱਖਤੇ ਆ। ਜੇ ਆਪਾਂ ਇਹਨਾਂ ਨੂੰ ਢੱਕਦੇ ਆ ਤੇ ਫਿਰ ਉਬਲਦੇ ਜ਼ਿਆਦਾ ਵਾ, ਕਿਉਂਕਿ ਪਤੀਲਾ ਛੋਟਾ। ਤੇ ਜੁੜੇ ਰਹੋ ਵਲੌਗ ਦੇ ਨਾਲ ਜੀ। ਸਤਿਗੁਰ ਪੂਰੇ ਸੁਖ ਉਪਜੇ, ਬਾਜੇ ਅਨਹਦ ਤੂਰੇ, ਸ਼ਾਂਤ ਭਏ ਗੁਰ ਸਤਿਗੁਰ ਪੂਰੇ, ਸ਼ਾਂਤ ਭਏ, ਸ਼ਾਂਤ ਭਏ, ਸ਼ਾਂਤ ਭਏ ਗੁਰ ਸਤਿਗੁਰ ਪੂਰੇ। ਜੀ ਆਪਾਂ ਰਿਆਜ਼ ਕਰ ਲਿਆ ਏ ਤੇ ਕਚਾਲੂ ਆਪਣੇ ਰਿੱਝ ਕੇ ਹੋ ਗਏ ਨੇ ਤਿਆਰ। ਤੇ ਆਪਾਂ ਕਚਾਲੂਆਂ ਦੀ ਕਰੀਏ ਤਿਆਰੀ। ਨਾਲ ਹੀ ਆਪਣਾ ਰਿਆਜ਼ ਹੋ ਗਿਆ ਤੇ ਨਾਲ ਹੀ ਅੱਗ ਤੇ ਆਪਾਂ ਧਰ ਕੇ ਕਚਾਲੂ ਆਪਾਂ ਜਾ ਕੇ ਦੇਖਦੇ ਹਾਂ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਪਾਤਸ਼ਾਹ। ਹਾਂਜੀ, ਆਜੋ ਆਪਾਂ ਦੇਖੀਏ ਹੁਣ ਕਚਾਲੂ ਆਪਣੇ। ਵਿਚਾਰੇ ਬਣ ਗਏ ਵਧੀਆ, ਐਨ ਧੰਨ ਧੰਨ ਹੋ ਗਈ ਆ। ਹੁਣ ਆਪਾਂ ਦੇਖਦੇ ਹਾਂ, ਹਨਾ। ਇਹਨਾਂ ਪਹਿਲਾਂ ਆਪਾਂ ਇਹਨਾਂ ਬਾਅਦ ਚ, ਪਹਿਲਾਂ ਆਪਾਂ ਆਪ ਭਿਉਂਦੇ ਹਾਂ। ਪਹਿਲਾਂ ਆਪਾਂ ਸੌਸ ਬਣਾਈਏ, ਇਮਲੀ की सॉस बनेगी।
ਇਹਨੇ ਵੀ ਟਾਈਮ ਲੈਣਾ, ਘੜੀ ਭਿਉਣੀ ਪੈਣੀ ਇਹਨੂੰ। ਬਹੁਤ ਹੈ ਇੰਨੀ। ਬਾਕੀ ਰੱਖ ਲੈਂਦੇ ਆਪਾਂ, ਬਾਅਦ ਚ ਫੇਰ ਕੰਮ ਆ ਜੂ। ਤੇ ਪਾਈਏ ਪਾਣੀ। ਇਹਨੂੰ ਭਿਉਂ ਕੇ ਆਪਾਂ ਇੱਥੇ ਰੱਖ ਦਿੰਦੇ ਹਾਂ, ਢੱਕ ਦਿੰਦੇ ਹਾਂ ਉਹਦੇ। ਗਰਮ ਹੈ ਕੰਮ ਕਾਫੀ, ਇੱਦਾਂ ਹੀ ਕੱਢ ਲੈਂਦੇ ਹਾਂ। ਕਚਾਲੂ ਕਚਾਲੂ ਹੋ ਜੂਗੇ ਅੱਜ। ਸਾਡੇ ਪਾਪਾ ਜੀ ਨੇ ਖੁਸ਼ ਹੋ ਜਾਣਾ ਕਚਾਲੂ ਵੇਖ ਕੇ, ਬੜੇ ਦਿਨਾਂ ਦੇ ਕਹਿਣ ਡਏ। ਸੋਹਣੀ ਤਾਂ ਆਪਣਾ ਗਿਆ ਵਾ ਟਿਊਸ਼ਨੇ, ਹੁਣ ਚਲੋ ਉਹਨੇ ਵੀ ਆ ਜਾਣਾ। ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਵਾਹਿਗੁਰੂ। ਗਰਮ ਬਹੁਤ ਜ਼ਿਆਦਾ, ਥੋੜ੍ਹਾ ਪਾਣੀ ਪਾਈਏ ਠੰਡਾ ਨਾ। ਫਿਰ ਸੈੱਟ ਹੋਣਗੇ। ਕਦੇ ਬੰਦ। ਆਪਾਂ ਚੀਰ ਕੇ ਮਿੰਟੋ ਮਿੰਟੀ ਦੇ ਫਿਰ ਆਪਾਂ ਚੈੱਕ ਕਰਾਂਗੇ। ਆਪਾਂ ਪਾਉਣ ਲੱਗੇ ਹਾਂ ਜੀ ਗੰਢਾ, ਗੰਢਾ ਤੇ ਮਿਰਚ, ਇਹਨੂੰ ਪਾਈਏ ਮੈਂ ਮਸਾਲਾ। ਇਹ ਗਿਆ ਮਸਾਲਾ, ਮਸਾਲਾ ਤੇ ਪਾਈਏ ਲੂਣ। ਲੂਣ ਹੀ ਪੈ ਗਿਆ ਹੁਣ ਆਪਣਾ। ਤੇ ਨਿੰਬੂ ਹੀ ਯਾਰ ਇੱਕ ਲਿਆਂਦਾ, ਕੱਢਿਆ ਸੀ ਬਾਹਰ।
ਜੀ, ਕਚਾਲੂ ਆਪਣੇ ਬਣ ਕੇ ਹੋ ਗਏ ਬਿਲਕੁਲ ਤਿਆਰ, ਰੈਡੀ। ਤੇ ਆਏ ਖੜਦੇ ਉਡੀਕ ਚ। ਤੇ ਆਪਾਂ ਟੇਸਟ ਜਿਹੜਾ ਚੈੱਕ ਕਰਾਂਗੇ ਕਿੱਦਾਂ ਦੇ ਬਣੇ ਆ। ਚਮਚਾ ਆਪਾਂ ਉੱਥੋਂ ਲੈ ਲਾਂਗੇ। ਚਲੋ ਜੀ। ਚਲੋ। ਚਮਚਾ ਲੈ। ਪੁੱਤ, ਮੈਂ ਕਚਾਲੂ ਬਣਾਉਣ ਡਿਆ ਸੀ। ਆਵੇ ਤੁਹਾਡੇ ਵਾਸਤੇ ਭਾਈ ਕਚਾਲੂ। ਆਪਾਂ ਖਾਂਦੇ ਹੁਣ, ਆ ਜਾਓ। ਹਾਂ, ਆ ਜਾਓ। ਹਾਂ। ਹਾਂ। ਲਓ ਜੀ।
ਹਾਏ, ਬਹੁਤ ਪਾਣੀ ਪੀ ਲਿਆ। ਪਾਪਾ ਜੀ, ਖਾਓ, ਮੈਂ ਕੀ ਆ?
ਲਓ ਜੀ। ਫੜ ਲਾ।
ਆਓ।
ਰੋਟੀ ਖਾਣੀ ਨਾ? ਰੋਟੀ ਹੈਗੀ ਏਦਾਂ। ਤੇ ਫਿਰ ਮੇਰੀ ਕਿਹੜੀ ਰਹਿ ਗਈ? ਤੂੰ ਤੇ ਵੀਰਾ ਖਾ ਲਓ ਇਕੱਠੇ।
ਹਾਂ।
ਉਹ ਰੱਖ ਲਓ। ਲਓ ਜੀ, ਆਪਾਂ ਹੁਣ ਖਾਵਾਂਗੇ ਕਚਾਲੂ ਤੇ ਦੇਖਦੇ ਹਾਂ ਕਿੱਦਾਂ ਦੇ ਬਣੇ ਆ।
ਸਵਾਦ ਬਣੇ।
ਬਹੁਤ ਟੇਸਟ ਬਣਿਆ ਨਾ।
ਵੀ ਬਹੁਤ ਸਵਾਦ ਲੱਗਦਾ।
ਮੈਂ ਪਹਿਲਾਂ ਨਾ, ਪਹਿਲਾਂ ਮੈਂ ਥੋੜੇ ਜਿਹੇ ਬਣਾਉਣ ਲੱਗਾ, ਪਹਿਲਾਂ ਮੈਂ ਕਿਹਾ ਚੱਲਣ ਦੇ ਸਾਰੇ ਹੀ। ਸਵਾਦ ਬੜੇ ਲੱਗੇ, ਹੁਣ ਖਾ ਲੈਣੇ ਆਪਾਂ।
ਰੋਟੀ ਵੀ ਖਾ ਲਈ ਨਾਲ।
ਰੋਟੀ ਖਾਣੀ, ਰੋਟੀ ਖਾ ਲਓ।
ਇੱਕ ਜਿਹੜੀ ਖਾਣੀ।
ਲਓ ਜੀ, ਆਪਾਂ ਹੁਣ ਕਰਦੇ ਹਾਂ ਵਲੌਗ the and. ਤੇ ਫਿਰ ਆਪਾਂ ਮਿਲਾਂਗੇ ਨਵੇਂ ਵਲੌਗ ਦੇ ਨਾਲ। ਸਾਨੂੰ ਸਪੋਰਟ ਕਰਿਆ ਕਰੋ, ਕਿਉਂਕਿ ਆਪਣਾ ਜਿਹੜਾ ਚੈਨਲ ਆ ਮੋਨਟਾਈਜ਼ ਹੋ ਗਿਆ ਵਾ, ਤੇ ਹੁਣ ਗਾਂਹ ਜਿਹੜੇ ਆਪਣੇ ਸਬਸਕ੍ਰਾਈਬਰ ਜਿਹੜੇ ਉਹ ਵੱਧਦੇ ਜਾਣ।